ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ, ਠੀਕ ਠਾਕ, ਕਿਰਪਾ ਜੀ।
ਅੱਜ ਫਿਰ ਕਿੰਨੇ ਜੀ?
ਅੱਜ ਹੈਗੇ ਤਿੰਨ ਕੁ ਨਗ ਵੀਰ ਜੀ।
ਮਗਰ ਗਾਵੇਗੀ?
ਹਾਂਜੀ ਹਾਂਜੀ, ਵੇਖ ਗਏ।
ਚੰਗੀ ਦੀ ਗਾਂ ਨਾ?
ਹਾਂਜੀ, ਚੰਗੀ ਗਾਂ ਦੇ ਫੋਨ ਫਾਨ ਬਥੇਰੇ ਆਏ ਵੀਰ ਜੀ ਉਹ ਗਾਂ।
ਮੈਂ ਕਿਹਾ ਇਹ ਚੱਕੇ ਹੋਣੇ ਗਏ ਹੋਣੇ।
ਹਾਂਜੀ ਹਾਂਜੀ, ਚੱਕੇ ਨਹੀਂ ਗਏ, ਪਿੰਡ ਹੀ ਲੈ ਗਏ ਵੀਰ ਜੀ ਸੱਜਣ ਹੀ ਆਪਾਂ।
ਅੱਛਾ, ਪਿੰਡ ਹੀ ਲੈ ਗਏ।
ਹਾਂਜੀ ਹਾਂਜੀ ਹਾਂਜੀ।
ਚਲੋ, ਤਿੰਨ ਆ ਨਾ ਅੱਜ?
ਤਿੰਨ ਜੀ, ਬਾਕੀ ਤਿੰਨ ਕੁ ਕੱਚੀਆਂ ਵਾ ਜੀ, ਉਹ ਫਿਰ ਅਗਲੀ ਵੀਡੀਓ ਤੇ ਪਾਵਾਂਗੇ।
ਠੀਕ ਆ, ਚਲੋ ਇਹਦੇ ਬਾਰੇ ਦੱਸੋ ਜੀ ਫਿਰ।
ਇਹ ਵੀ ਜੀ ਦੂਜਾ ਸੂਆ ਜੀ, ਗੱਭਣ ਜੀ।
ਇਹ ਗੱਭਣ? ਠੀਕ ਆ।
ਹਾਂਜੀ, ਦੇ ਦਿਨ ਵੀ ਜੀ ਤਿਆਰ ਹੀ ਜੇ, ਦੋ ਚਾਰ ਦਿਨ ਲੈ ਜੇ ਤੇ।
ਤੇ ਕਿੰਨਾ ਟਾਈਮ ਲੱਗੂਗੀ ਜੀ? ਤਿਆਰ ਹੈ।
ਹਾਂਜੀ ਹਾਂਜੀ
ਲਓ ਜੀ, ਵੇਖੋ ਧਿਆਨ ਆ, ਚੱਕ ਲਓ ਮਾੜੇ ਕੁਰਸੀ ਦੀ। ਬਾਜੀ, ਕਿੰਨਾ ਦੁੱਧ ਕਰ ਜੂਗੀ ਤੁਹਾਡੇ ਨਾਲ?
ਹਾਂਜੀ।
ਦੁੱਧ ਕਿੰਨਾ ਕਰੂਗੀ?
ਦੁੱਧ ਵੀ ਜੀ ਇਹਨੇ ਪੰਦਰਾਂ ਸੋਲਾਂ ਕਿਲੋ ਪਾਊ।
ਪੰਦਰਾਂ ਸੋਲਾਂ ਕਿਲੋ ਹਨਾ?
ਹਾਂਜੀ, ਵੱਧ ਦੇ ਦੇ ਤੇ ਵੱਧ ਦੇ ਹੀ ਸਕਦੀ।
ਬਸ ਠੀਕ ਆ, ਬਸ ਠੀਕ ਆ। ਹਾਂਜੀ, ਜੈ ਜੀ।
ਮੁੱਲ ਤੇ ਕਰਦੇ ਪੰਤਾਲੀ ਹਜ਼ਾਰ,
ਹੂੰ
ਤੁਸੀਂ ਦੱਸ ਦਿਓ ਭਾਜੀ।
ਬਸ ਤੁਸੀਂ ਆਪੇ ਦੱਸ, ਹੋਰ ਕਿੰਨਾ ਕਰ ਦੋਗੇ?
ਬਤਾਲੀ ਦੀ ਦੇ ਦੀ, ਚਾਲੀ ਹਜ਼ਾਰ ਦੀ ਦੇ ਦਾਂਗੇ ਜੀ, ਚਾਲੀ ਚੋਂ ਹਜ਼ਾਰ ਛੱਡ ਦਾਂਗੇ।
ਚਲੋ ਠੀਕ ਆ,
ਠੰਡੀ ਠੰਡੀ ਬੜੀ ਹੈ ਪਰ ਸੀਲ ਠੰਡੀ ਤਾਂ ਬੜਾ ਵੀ ਨਿਆਣੇ ਦੇ ਬਹਿਣਾ ਜਿੱਦਾਂ ਮਰਜ਼ੀ ਪਾ ਜੀ।
ਬਸ ਠੀਕ ਆ। ਨਹੀਂ, ਠੀਕ ਠੀਕ ਆ, ਠੀਕ ਆ।
ਚਲੋ ਹਾਂਜੀ, ਜਰਸੀ ਆ ਗਈ।
ਜਰਸੀ ਸੂਈ ਹੈ ਨਾ?
ਹਾਂਜੀ, ਸੂਈ ਜੇ, ਇਹ ਮਨੇਰੇ ਸੂਈਆਂ ਜਦੋਂ।
ਅੱਛਾ, ਇਹ ਵੀ ਮਹੀਨੇ ਦੀ ਸੂਈ, ਵੱਛੀ ਆ ਗਿਆ ਨਾ ਮਗਰ।
ਹਾਂਜੀ ਹਾਂਜੀ, ਵੱਛੀਆਂ ਆ ਗਈਆਂ ਦੋਵਾਂ ਪਿੱਛੇ ਵੱਛੀਆਂ।
ਹੂੰ ਹੂੰ
ਹਾਂਜੀ
ਲਓ ਜੀ, ਪਹਿਲਾ ਸੂਆ ਜੀ ਇਹ?
ਹਾਂਜੀ ਹਾਂਜੀ, ਪਹਿਲਾ ਸੂਆ।
ਪਹਿਲਾ ਸੂਆ, ਪਹਿਲਾ ਸੂਆ, ਜਰਸੀ ਵੈੜ। ਆ ਜਾਓ, ਕਮਾ ਲਿਓ, ਕਮਾਓ। ਸੋਹਣੀ ਵੈੜ ਨਸਲ।
ਹਾਂਜੀ ਹਾਂਜੀ, ਵੱਛੀ ਵੀ, ਬਾਕੀ ਮਗਰ ਵੀ ਵੱਛੀ ਜੇ ਪਿਓਰ।
ਮਗਰ ਵੱਛੀ ਆ ਗਿਆ ਨਾ।
ਹਾਂਜੀ ਹਾਂਜੀ, ਡਬਲ ਫਾਇਦਾ ਹੋ ਗਿਆ।
ਹੂੰ ਹੂੰ ਡਬਲ ਫਾਇਦਾ। ਹਾਂਜੀ,
ਬਾਕੀ ਵੀ ਜੀ ਠੰਡੀਆਂ ਠੰਡੀਆਂ ਬੜੀਆਂ।
ਬਸ ਠੀਕ ਆ, ਠੀਕ ਆ।
ਹਾਂਜੀ,
ਬੋਲੋ।
ਮੁੱਲ ਕਰਦੇ ਤੇ ਇਹਦਾ ਵੀ ਜੀ ਇਹਦਾ ਪੰਤਾਲੀ, ਚਾਲੀ ਦੀ ਦੇ ਦੀ,
ਹੂੰ ਇੱਕੋ ਹੀ ਗੱਲ।
ਸੈਂਤੀ ਹਜ਼ਾਰ ਦੀ ਦੇ ਦਾਂਗੇ।
ਬਸ ਠੀਕ ਆ, ਜਾਣ ਦੋ।
ਹਾਂਜੀ ਹਾਂਜੀ, ਹਜ਼ਾਰ ਛੱਡ ਦਾਂਗੇ, ਕੋਈ ਮਾਨ ਤਾਨ ਕਰ ਦਾਂਗੇ ਛੱਤੀ।
ਛੱਤੀ ਦੀ। ਬਸ ਠੀਕ ਆ, ਆ ਜਾਓ।
ਹਾਂਜੀ
ਨਹੀਂ, ਠੀਕ ਹੈ, ਰੇਟ ਤੁਹਾਡਾ ਸਹੀ ਹੁੰਦਾ।
ਹਾਂਜੀ, ਜਾਇਜ਼ ਹੀ ਆ ਰੇਟ ਵੀ ਜੀ, ਬਾਹਰ ਤੁਹਾਨੂੰ ਪਤਾ ਹੀ ਆ।
ਹਾਂ ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ। ਇਹ ਵੀ ਸੂਈ ਹੈ ਨਾ?
ਇਹ ਵੀ ਸੂਈ ਜੀ, ਇਹ ਵੀ ਅੱਜ ਹੀ ਸੂਈ,
ਇਹ ਵੀ ਅੱਜ ਹੀ ਸੂਈ ਹੈ ਜੀ? ਠੀਕ ਆ,
ਪਹਿਲਾਂ ਨਾ ਵੱਛੀ ਜੀ,
ਪਹਿਲਾ ਸੂਆ ਜੀ। ਤੇ ਵੇਖੋ ਕਰਾ ਦੇ ਆ, ਦੇਖੋ ਧਿਆਨ, ਚਾਰ ਦੰਦੀ ਆ।
ਚਾਰ ਦੰਦ ਜੋ।
ਇਹ ਧਿਆਨ ਨਾਲ ਰਹਿਣ ਦੋ। ਆ ਠੀਕ ਆ, ਤੋਰੋ। ਵੱਛੀ ਮਗਰ ਆ ਗਈ ਆ। ਲੋ ਵੇਖੋ, ਸੋਹਣੀ ਵੇੜ ਆ।
ਗਰਲੈਂਡ ਵਿੱਚ ਹੀ ਆ ਗਿਆ ਨਾ।
ਹਾਂਜੀ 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 ਮੱਛੀ ਚੰਗੀ ਜੇ, ਪਿੱਛੇ ਦੋਵਾਂ ਦੇ ਮਗਰ ਚੰਗੀ ਹੈ।
ਹੂੰ
ਬਾਕੀ ਠੰਡੀਆਂ ਸੀਲ ਬੜੀਆਂ ਜੀ।
ਬਸ ਠੀਕ ਆ।
ਹਾਂਜੀ ਹਾਂਜੀ ਖਾਣ ਥੂਣ ਚੰਗਾ ਜੀ। ਮੱਛੀ ਪਹਿਲਾਂ ਨੀ ਵੀਹ ਕਿਲੋ ਦੁੱਧ ਚਵਾ ਦੂ।
ਹੂੰ ਇਹ ਚੰਗੀ ਨਸਲ ਆ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਭਰਾ, ਕਿ ਦੋਸਤ ਹੈ ਆ ਗਈ।
ਹਾਂਜੀ ਚਵਾਈਆਂ ਚੂਈਆਂ ਕਰਕੇ ਬਾਕੀ ਪਸੰਦ ਕਰ ਦੂਗੀ ਵੀਰ ਜੀ।
ਹਾਂਜੀ, ਹਾਂ। ਬੋਲੋ।
ਹਾਂਜੀ, ਮੁੱਲ ਕਰਦੇ ਸੱਠ ਹਜ਼ਾਰ ਜੀ, ਪਚਵੰਜਾ ਹੀ ਦੇ ਦਾਂਗੇ।
ਹੂੰ ਹੋਰ ਕਿੰਨਾ ਮੰਨਦਾ? ਇੱਕੋ ਹੀ ਗੱਲ ਹੈ।
ਬਵੰਜਾ ਦੀ ਦੇ ਦਾਂਗੇ, ਬਵੰਜਾ।
ਚਲੋ ਠੀਕ ਹੈ, ਜਾਣ ਦੋ।
ਹਾਂਜੀ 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 ਤਿੰਨੇ ਵੈੜਾਂ ਜੀ।
ਬਸ ਠੀਕ ਆ। ਤਿੰਨੇ ਵਹਿੜਾਂ ਦੇਖੋ ਜੀ, ਤਿੰਨੇ ਵਹਿੜਾਂ ਪਰ ਚੈੱਕ ਕਰਕੇ ਚੁਆਈ ਕਰਕੇ ਨਾ ਬਾਈ ਜੀ।
ਹਾਂਜੀ ਹਾਂਜੀ ਦੋ ਟਾਈਮ ਚਵਾਈ ਕਰੋ ਜਿੱਦਾਂ ਮਰਜ਼ੀ ਆਪਣੀ।
ਹਾਂਜੀ, ਹਾਂ।
ਅਜੇ ਵੀ ਜੀ ਸਵੇਰੇ ਮਨੇਰੇ ਸੂਈਆਂ, ਇੱਕੋ ਚਵਾਈ ਹੋਈ ਹੈ ਦੋਵਾਂ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਆ ਰਹੇ ਸੀ, ਤਸੱਲੀ ਕਰਕੇ ਲੈ ਕੇ ਜਾਣਾ।
ਹਾਂਜੀ ਆਪਣੀ ਤਸੱਲੀ ਕਰਕੇ ਜਿੱਦਾਂ ਬਾਕੀ ਮੇਰਾ ਵੀਰ ਜੇ ਕੋਈ ਪੁਰਾਣੇ ਆਪਣੇ ਮੰਗਾਉਂਦਾ ਉਹਨਾਂ ਨੂੰ ਗਰੰਟੀ ਆਪਣੀ, ਬਾਕੀ ਜਿਹੜਾ ਨਵਾਂ ਵਾ ਦੋ ਡੰਗ ਚਵਾਈ ਕਰਕੇ ਆਪਣਾ ਲੈ ਕੇ ਜਾ।
ਬਿਲ ਹਾਂਜੀ ਹਾਂਜੀ ਠੀਕ ਹੈ।
ਹਾਂਜੀ, ਨੰਬਰ ਆਪਣਾ ਅਠਾਸੀ ਸੱਤ ਅਠਾਈ ਬਹੱਤਰ ਇੱਕ ਸੌ ਬੱਤੀ।
ਨੰਬਰ ਜੀ? ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।